Praise the Lord. ਸਾਰਿਆਂ ਨੂੰ ਜੈ ਮਸੀਹ ਦੀ। ਪਿਆਰਿਓ, ਜਦੋਂ ਅਸੀਂ ਬਾਈਬਲ ਪੜ੍ਹਦੇ ਹਾਂ, ਉਤਪਤੀ ਦੋ ਅਧਿਆਏ, ਉਹਦੇ ਵਿੱਚ ਪਰਮੇਸ਼ਰ ਨੇ ਆਦਮ ਨੂੰ ਕਿਸ ਤਰੀਕੇ ਦੇ ਨਾਲ ਬਣਾਇਆ, ਲਿਖਿਆ ਹੈ ਕਿ ਪਰਮੇਸ਼ਰ ਨੇ ਆਦਮ ਨੂੰ ਆਪਣੇ ਹੱਥਾਂ ਦੇ ਨਾਲ ਮਿੱਟੀ ਨੂੰ ਗੁੰਨ੍ਹ ਕੇ ਆਪਣੇ ਸਰੂਪ ਦੇ ਉੱਪਰ ਬਣਾਇਆ ਔਰ ਉਸ ਨੂੰ ਅਦਨ ਬਾਗ ਦੇ ਵਿੱਚ ਰੱਖਿਆ। ਅਦਨ ਬਾਗ ਦੇ ਵਿੱਚ ਆਦਮ ਦੀ ਸਹੂਲਤ ਦੇ ਲਈ, ਉਹਦੇ ਭੋਜਨ ਦੇ ਲਈ ਹਰ ਤਰ੍ਹਾਂ ਦੇ ਦਰਖਤ ਫਲ ਦੇਣ ਵਾਲੇ ਉਹ ਲਗਾਏ ਔਰ ਨਾਲ ਹੀ ਕਿਹਾ ਵੀ ਤੂੰ ਇਹਨਾਂ ਫਲਾਂ ਤੋਂ ਖਾਈਂ, ਔਰ ਉਹਨਾਂ ਫਲਾਂ ਦੇ ਜਿਹੜੇ ਦਰਖਤ ਸੀ ਉਹਨਾਂ ਦੀ ਦੇਖਭਾਲ ਵੀ ਕਰਨੀ ਸੀ। ਇੱਕ ਜ਼ਿੰਮੇਵਾਰੀ ਦਿੱਤੀ ਸੀ, ਇੱਕ ਕੰਮ ਦਿੱਤਾ ਸੀ, ਕਿਉਂਕਿ ਪਰਮੇਸ਼ਰ ਇਹ ਨਹੀਂ ਚਾਹੁੰਦੇ ਕਿ ਉਸ ਦਾ ਬਣਾਇਆ ਹੋਇਆ ਮਨੁੱਖ ਉਹ ਵਿਹਲਾ ਰਹੇ। ਉਹ ਚਾਹੁੰਦੇ ਆ ਕਿ ਉਹ ਕੰਮ ਕਰੇ। ਅਦਨ ਬਾਗ ਦੇ ਵਿੱਚ ਜਦੋਂ ਆਦਮ ਨੂੰ ਰੱਖਿਆ ਗਿਆ ਤਾਂ ਬਾਣੀ ਦੱਸਦੀ ਹੈ ਕਿ ਉਹ ਬੜਾ ਆਨੰਦਿਤ ਸੀ, ਕੰਮ ਕਰਦਾ ਸੀ ਔਰ ਆਰਾਮ ਨਾਲ ਉਹ ਇਕੱਲਾ ਸੌਂ ਜਾਂਦਾ ਸੀ। ਇਹ ਕੰਮ ਕਰਨ ਦੀ ਪ੍ਰਵਿਰਤੀ ਪਰਮੇਸ਼ਰ ਨੇ ਮਨੁੱਖ ਦੇ ਜੀਵਨ ਦੇ ਵਿੱਚ ਪੈਦਾ ਕੀਤੀ ਹੈ ਕਿ ਹਰ ਬੰਦਾ ਪਰਮੇਸ਼ਰ ਦਾ ਦਿੱਤਾ ਹੋਇਆ ਕੰਮ ਇਮਾਨਦਾਰੀ ਦੇ ਨਾਲ ਕਰੇ। ਔਰ ਜਦੋਂ ਅਸੀਂ ਬਾਈਬਲ ਪੜ੍ਹਦੇ ਹਾਂ, ਮਾਰਦਕਈ ਦੇ ਬਾਰੇ ਪੜ੍ਹਦੇ ਹਾਂ ਕਿ ਉਹ ਚੌਕੀਦਾਰੀ ਦਾ ਕੰਮ ਕਰਦਾ ਸੀ ਔਰ ਉਹ ਇਮਾਨਦਾਰੀ ਦੇ ਨਾਲ ਕੰਮ ਕਰਦਾ ਸੀ। ਜਦੋਂ ਯੂਸਫ ਬਾਰੇ ਪੜ੍ਹਦੇ ਹਾਂ ਤਾਂ ਯੂਸਫ ਵੀ ਮਿਸਰ ਦੇ ਵਿੱਚ ਜਦੋਂ ਗੁਲਾਮ ਬਣਾ ਕੇ ਗਿਆ ਪੋਟੀਫਰ ਦੇ ਘਰੇ, ਉਦੋਂ ਵੀ ਉਹ ਇਮਾਨਦਾਰੀ ਨਾਲ ਕੰਮ ਕਰਦਾ ਸੀ। ਔਰ ਦੋਨਾਂ ਵਿਅਕਤੀਆਂ ਦੇ ਕੰਮ ਨੂੰ ਦੇਖ ਕੇ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਨੇ ਉਹਨਾਂ ਦੇ ਇਮਾਨਦਾਰੀ ਨਾਲ ਕੀਤੇ ਹੋਏ ਕੰਮਾਂ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਉੱਚਾ ਕੀਤਾ। ਮਾਰਦਕਈ ਨੂੰ ਵੀ ਇੱਕ ਸੌ ਵੀਹ ਸੂਬਿਆਂ ਦੇ ਉੱਪਰ ਅਥਾਰਟੀ ਮਿਲੀ ਸੀ, ਜੋ ਕਿ ਸਾਡੀ ਸੋਚ ਤੋਂ ਬਹੁਤ ਦੂਰ ਹੈ। ਔਰ ਯੂਸਫ ਨੂੰ ਵੀ ਪਰਮੇਸ਼ਰ ਨੇ ਉਸ ਸਮੇਂ ਦਾ ਮਿਸਰ ਦਾ ਪ੍ਰਧਾਨ ਮੰਤਰੀ ਬਣਾਤਾ ਸੀ। ਤਾਂ ਪਿਆਰਿਓ, ਅੱਜ ਜੋ ਵੀ ਤੁਹਾਨੂੰ ਕੰਮ ਮਿਲਿਆ, ਪਰਮੇਸ਼ਰ ਨੇ ਜੋ ਤੁਹਾਨੂੰ ਜੌਬ ਦਿੱਤੀ ਹੈ, ਕਾਰੋਬਾਰ ਦਿੱਤਾ, ਜੋ ਵੀ, ਉਸ ਨੂੰ ਇਮਾਨਦਾਰੀ ਨਾਲ ਕਰੋ, ਤਾਂ ਇੱਕ ਸਮਾਂ ਆਏਗਾ ਪਰਮੇਸ਼ਰ ਤੁਹਾਨੂੰ ਉੱਚੇ ਰੁਤਬੇ ਤੇ ਲੈ ਕੇ ਜਾਏਗਾ। ਕਿਉਂਕਿ ਪ੍ਰਮੋਸ਼ਨ, ਤਰੱਕੀ ਇਹ ਸਾਡੇ ਆਪਣੇ ਵੱਸ ਦੇ ਵਿੱਚ ਨਹੀਂ ਹੈ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਜ਼ਬੂਰਾਂ ਦੇ ਵਿੱਚ ਪਝੱਤਰ ਅਧਿਆਇ ਦੇ ਵਿੱਚ, ਕਿ ਜਿਹੜੀ ਤਰੱਕੀ ਹੈ ਉਹ ਚੜ੍ਹਦਿਓਂ ਜਾਂ ਲਹਿੰਦਿਓਂ ਨਹੀਂ ਹੁੰਦੀ, ਇਹ ਪਰਮੇਸ਼ਰ ਦਾ ਕੰਮ ਹੈ। ਤਾਂ ਜਦੋਂ ਤੁਸੀਂ ਪਰਮੇਸ਼ਰ ਦੇ ਕੰਮ ਨੂੰ ਇਮਾਨਦਾਰੀ ਨਾਲ ਕਰੋਗੇ, ਪਰਮੇਸ਼ਰ ਤੁਹਾਨੂੰ ਵਧਾਏਗਾ, ਅਜਿਹੇ ਰੁਤਬੇ ਦੇ ਉੱਪਰ ਲੈ ਕੇ ਜਾਏਗਾ ਜੋ ਅਸੀਂ ਆਪਣੀ ਮਿਹਨਤ ਨਾਲ ਨਹੀਂ ਕਰ ਸਕਦੇ, ਪਰ ਪਰਮੇਸ਼ਰ ਦੇ ਅਨੁਗ੍ਰਹਿ ਦੇ ਨਾਲ ਅਸੀਂ ਉਸ ਰੁਤਬੇ ਤੇ ਜਾ ਸਕਦੇ ਹਾਂ। ਤਾਂ ਇਸ ਵਚਨ ਦੁਆਰਾ ਪਰਮੇਸ਼ਰ ਤੁਹਾਨੂੰ ਬਲੈਸ ਕਰੇ, ਤੁਹਾਡੇ ਜੀਵਨ ਦੇ ਵਿੱਚ ਉਹ ਮੁਕਾਮ ਦੇਖਣ ਦਾ ਤੁਹਾਨੂੰ ਮੌਕਾ ਮਿਲੇ। God bless you.